ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਜ਼ਿਲ੍ਹਾ ਸੰਗਰੂਰ ਪੈ ਜਾਂਦਾ, ਪਿੰਡ ਵੀਰ ਦਾ ਹੈਗਾ ਸੰਗਤਪੁਰਾ, ਲਹਿਰਾ ਗਾਗਾ ਨਜ਼ਦੀਕ ਆ ਗਿਆ ਵੀਰ ਦੇ। ਲਹਿਰਾ ਗਾਗਾ ਜਿਹਨੂੰ ਕਹਿੰਦੇ ਸੁਨਾਮ ਦੇ ਨਜ਼ਦੀਕ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ, ਪਿੰਡ ਸੰਗਤਪੁਰਾ। ਨਾਂ ਵੀਰ ਦਾ ਦਿਲਪ੍ਰੀਤ ਸਿੰਘ ਆ। 700 ਪੂਰਾ 9315303, 700 ਪੂਰਾ 9315303 ਵੀਰ ਦਾ ਮੋਬਾਈਲ ਨੰਬਰ ਆ। ਜੋ ਆਪਾਂ ਸਕਰੀਨ ਤੇ ਸਾਹਮਣੇ ਬੱਚੀ ਦੇਖਦੇ ਪਏ ਆ, ਇਹ ਪਲੂਣ ਪਹਿਲਾ ਸੂਆ ਸੂਣੀ ਹੈ ਜੀ। 7.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਨਫਰਮ ਆ ਜਮਾ 7.5 ਮੰਥ ਦੀ। ਤੇ ਵੀਰ ਕਹਿੰਦਾ ਦੰਦ ਆਪਾਂ ਦੇਖੇ ਕੋਈ ਨਹੀਂ। ਇਹ ਵੀਰ ਨੇ ਬਕਾਊ ਕੀਤੀ ਆ। ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ ਇਹਦਾ। ਕੋਈ ਵੀ ਵੀਰ ਚਾਹਵਾਨ ਹੋਵੇ ਖਰੀਦਣ ਦਾ ਪਸੰਦ, ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਚੰਗਾ ਬਾਈ ਦੱਸਦਾ ਇਹਦੀ ਮਾਂ ਦਾ ਰਿਕਾਰਡ ਸੀਗਾ 28 ਕਿਲੋ ਦਾ, ਦੂਜੇ ਸੂਏ HF ਦੇ ਪੇਟੋਂ ਪੈਦਾ ਹੋਈ ਆ। ਤੇ ਬਾਕੀ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਤੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ, ਵਿੱਥੇ ਥਣ ਵਗੈਰਾ ਦੇਖ ਸਕਦੇ ਹੋ ਸਾਫ ਸੁਥਰੇ ਥਣਾਂ ਦੀ, ਤੇ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਕੱਦ ਕਾਠ ਬਹੁਤ ਜ਼ਿਆਦਾ, ਹਾਈਟ ਵਗੈਰਾ ਚੰਗੀ ਆ। ਸੋ ਪਹਿਲਾ ਸੂਆ ਪਲੂਣ ਸੂਗੀ, 7.5 ਮਹੀਨੇ ਗੱਭਣ, ਚੈੱਕ ਕਨਫਰਮ ਆ। ਕਿਸੇ ਵੀ ਵੀਰ ਨੇ ਲੈਣੀ ਹੋਵੇ ਆਪਦੀ ਜਾ ਕੇ ਡਾਕਟਰ ਨਾਲ ਲਿਜਾ ਕੇ ਤਸੱਲੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ।